ਜੱਜ ਸਾਹਿਬ, ਪੱਤਰਕਾਰ, ਦੈਨਿਕ ਸਵੇਰਾ, Pure Punjab Headline ਦੇ ਉੱਤੇ ਜਿਹੜੇ ਅੱਜ ਕਵਰਿੰਗ ਕਰਕੇ ਦੇਸ਼ਾਂ ਪਰਦੇਸਾਂ ਦੇ ਵਿੱਚ ਬੈਠੇ ਸਾਡੇ NRI ਵੀਰ, ਸਾਡੇ ਭਰਾ ਜਿਹੜੇ ਲਾਈਵ ਦੇਖ ਰਹੇ, ਸਾਡੇ ਇੰਜੀਨੀਅਰ ਸਾਹਿਬ ਸਰਦਾਰ ਪ੍ਰਿਤਪਾਲ ਸਿੰਘ ਜੀ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਸ ਤੁਹਾਡਾ ਸਵਾਗਤ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਨਿਵਾਸੀਆਂ ਵੱਲੋਂ ਜੋ ਸਲਾਨਾ ਛਿੰਝ ਮੇਲਾ 27 ਮਾਰਚ ਨੂੰ ਅੱਜ ਹੋ ਰਿਹਾ ਹੈ ਔਰ ਨੌਜਵਾਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ, ਜੋ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦਾ ਨਹੀਂ ਸੀ ਹੋਇਆ। ਅੱਜ ਸਕੂਲ ਦੇ ਵਿੱਚ ਸਕੂਲ ਇਸ ਤਰ੍ਹਾਂ ਸਜਿਆ ਹੈ, ਗਰਾਊਂਡ ਜਿਵੇਂ ਨਵ ਵਿਆਹੀ ਔਰਤ ਹੋਵੇ। ਸੋ ਮੈਂ ਪਹਿਲਾਂ ਤੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਿਦੇਸ਼ਾਂ ਵਿੱਚੋਂ ਆਣ ਕੇ ਇਸ ਮੇਲੇ ਨੂੰ ਵੱਡਾ ਸੋਭਾ ਵਾਲਾ ਬਣਾਇਆ, ਉਹਨਾਂ ਦਾ ਧੰਨਵਾਦ। ਸੋ ਇਹ ਮੇਲਾ ਸਾਡੀ ਸੰਭਾਲ ਤੋਂ ਵੀ ਪਹਿਲਾਂ ਪਾਕਿਸਤਾਨ ਬਣਨ ਤੋਂ ਆਰੰਭ ਹੋਇਆ। ਇਹ ਹਰ ਸਾਲ ਮੇਲਾ ਸਾਡੇ ਵੱਡੇ ਵਡੇਰੇ ਵੀ ਕਰਵਾਉਂਦੇ ਆਏ ਨੇ। ਉਹਨਾਂ ਦੀ ਚਲਾਈ ਹੋਈ ਰੀਤ ਨੂੰ ਅਸੀਂ ਚਲਾ ਰਹੇ ਹਾਂ। ਸਾਡੇ ਅਗਾਂਹ ਬੱਚੇ ਨੌਜਵਾਨ, ਉਹਨਾਂ ਨੇ ਚੁੱਕ ਲਿਆ ਕੰਮ। ਇਸ ਦਾ ਜਿਹੜਾ ਉਦੇਸ਼ ਹੈ, ਨਗਰ ਦੇ ਵਿੱਚ ਬੱਚਿਆਂ ਦੇ ਉੱਪਰ ਵਧੀਆ ਪ੍ਰਭਾਵ ਪਵੇ, ਉਹ ਚੰਗੇ ਬਣਨ, ਤੰਦਰੁਸਤ ਬਣਨ, ਨੇਕ ਕਮਾਈ ਕਰਨ ਤੇ ਮਾਂ ਪਿਓ ਦਾ ਨਾਂ ਉੱਚਾ ਕਰਨ, ਮਾਂ ਪਿਓ ਨੂੰ ਸੁੱਖ ਦੇਣ। ਇਹ ਮਨੋਰਥ ਹੈ ਇਸ ਮੇਲੇ ਦਾ। ਸੋ ਮੈਂ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਵਾਰਤਾਲਾਪ ਬਹੁਤ ਵਧੀਆ ਚੱਲ ਰਹੀ ਸੀ, ਇਲਾਕੇ ਦਾ ਵੱਡਾ ਛਿੰਝ ਮੇਲਾ ਮੰਨਿਆ ਗਿਆ ਹੈ ਪਿੰਡ ਜੀ ਆਪਣੇ।
ਹਾਂਜੀ।
ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ ਇਸ?
ਅੱਜ?
ਹਾਂਜੀ।
ਅੱਜ ਪਹਿਲਾਂ ਤੇ ਗਰਾਊਂਡ ਹੈ ਜਿਹੜੀ ਵਧੀਆ ਹੈ, ਫੇਰ ਇਸ ਮੇਲੇ ਦੇ ਵਿੱਚ ਬੀਬੀਆਂ ਦਾ ਜਿਹੜਾ ਮਟਕਾ ਦੌੜ ਹੈ, ਬਜ਼ੁਰਗਾਂ ਦੀ 50 ਸਾਲ ਤੋਂ ਉੱਪਰ ਉਹਨਾਂ ਦੀ ਦੌੜ, ਫੇਰ ਹੋਰ ਬੱਚਿਆਂ ਇੱਕ ਕੁੱਕੜ ਦੌੜ, ਇਹ ਵਾਧਾ ਕੀਤਾ ਗਿਆ ਤੇ ਇਹਦੇ ਨਾਲ ਜਿਹੜਾ ਮੇਲੇ ਦੇ ਵਿੱਚ ਬੀਬੀਆਂ ਦੀ ਸ਼ਮੂਲੀਅਤ ਉਹਨਾਂ ਦੀ ਵੀ ਹੋਵੇ।
ਲੱਖਣ ਕਲਾਂ ਦਾ ਛਿੰਝ ਮੇਲਾ ਜਿਹੜਾ ਹੈ, ਇਹ ਸਾਡੇ NRI ਜਿੰਨੇ ਮੁੰਡੇ ਨੇ, ਸਾਰੇ ਪਲੇਅਰ ਨੇ ਤੇ ਸਾਰੇ ਹੀ ਬਾਹਰ ਗਏ ਨੇ। ਇਹਨਾਂ ਮੁੜ ਉਪਰਾਲਾ ਕੀਤਾ ਹੈ ਇੱਕ ਵਾਰੀ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਜਾਗਰਤ ਕਰਨ ਦਾ, ਤੇ ਬੜੀ ਉਮੀਦ ਕੀਤੀ ਜਾਂਦੀ ਹੈ ਕਿ ਇਸ ਮੇਲੇ ਦੇ ਨਾਲ ਪਿੰਡ ਦੇ ਵਿੱਚ ਜਿਹੜੇ ਛੋਟੇ ਬੱਚੇ ਇੱਥੇ ਰਹਿ ਰਹੇ ਨੇ, ਪੜ੍ਹ ਰਹੇ ਨੇ, ਉਹ ਬਹੁਤ ਜ਼ਿਆਦਾ ਜਾਗਰਤ ਹੋਣਗੇ ਤੇ ਨਸ਼ਿਆਂ ਵੱਲੋਂ ਉਹ ਨਹੀਂ ਲੱਗਣਗੇ, ਲੋਕਾਂ ਨੂੰ ਸੇਧ ਦੇਣਗੇ।
ਵਧੀਆ ਵੀਡੀਓ ਚੱਲ ਰਹੀ ਸੀ, ਲੱਖਣ ਕਲਾਂ ਵਿਖੇ ਅੱਜ ਛਿੰਝ ਮੇਲਾ ਚੱਲ ਰਿਹਾ, ਹੋਰ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਹਾਂਜੀ।
ਇੱਕ ਬੇਨਤੀ, ਇਸ ਸਕੂਲ ਦੇ ਵਿੱਚ ਜਿਹੜੀ ਗਰਾਊਂਡ ਹੈ, ਜਿਵੇਂ ਕੋਈ ਚੀਜ਼ ਕਿਸੇ ਦੇ ਕੋਲ ਹੋਵੇ ਤੇ ਉਹਨੂੰ ਵਰਤਣ ਯੋਗ ਨਾ ਬਣਾਵੇ ਕੋਈ, ਉਹ ਵਰਤਣ ਵਾਲਿਆਂ ਦੀ ਅਣਗਹਿਲੀ ਹੁੰਦੀ ਹੈ। ਸੋ ਇਹ ਜਿਹੜਾ ਸਕੂਲ ਦੇ ਵਿੱਚ ਗਰਾਊਂਡ ਬਹੁਤ ਵਧੀਆ ਸੀ, ਜਿਸ ਨੂੰ ਨਗਰ ਪੰਚਾਇਤ ਨੇ, ਲੱਖਣ ਕਲਾਂ ਦੀ ਨੇ ਅਤੇ ਖਿਜ਼ਰਪੁਰ ਦੀ ਪੰਚਾਇਤ ਨੇ ਮਿਲ ਕੇ ਬਹੁਤ ਹੀ ਵਧੀਆ ਬਣਾਇਆ। ਇੱਥੇ ਗਰਾਊਂਡ ਦੇ ਵਿੱਚ ਇੱਕ ਬੇਢੰਗਾ ਮਕਾਨ ਬਣਾਇਆ ਸੀ, ਜੋ ਸਰਕਾਰ ਵੱਲੋਂ ਬਣਾਇਆ ਸੀ। ਗ੍ਰਾਮ ਪੰਚਾਇਤ ਨੇ ਸਰਕਾਰ ਕੋਲੋਂ ਮਨਜ਼ੂਰੀ ਲੈ ਕੇ ਉਸ ਨੂੰ ਸਾਈਡ ਤੇ ਕਮਰੇ ਵਧੀਆ ਬਣਾ ਦਿੱਤੇ ਨੇ। ਗਰਾਊਂਡ ਨੂੰ ਬੱਚਿਆਂ ਦੇ ਖੇਡਣ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਬਣਾ ਦਿੱਤਾ। ਉਹ ਆਪਣੇ ਖੇਡਾਂ ਦੇ ਨਾਲ ਦੌੜਨ, ਛਾਲ ਲਗਾਉਣ, ਲੌਂਗ, ਟ੍ਰਿਪਲ ਜੰਪ, ਹਰ ਪ੍ਰਕਾਰ ਦੀ ਕੁਸ਼ਤੀਆਂ ਤੇ ਕਬੱਡੀਆਂ, ਜੋ ਮਰਜ਼ੀ, ਇਸ ਤਰ੍ਹਾਂ ਦੀ ਗਰਾਊਂਡ ਬਣ ਗਈ ਹੈ। ਹਰ ਤਰ੍ਹਾਂ ਦੀ ਖੇਡ ਬੱਚੇ ਜਿਹੜੇ ਨੇ ਪ੍ਰੈਕਟਿਸ ਕਰ ਸਕਦੇ ਨੇ, ਆਪਣੇ ਜੀਵਨ ਨੂੰ ਚੰਗਾ ਬਣਾ ਸਕਦੇ ਨੇ। ਇਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਿਵੇਂ ਜੀ ਅੱਜ ਆਪਣੇ ਸ਼ਾਨਦਾਰ ਛਿੰਝ ਹੋਵੇਗੀ
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਸਾਡੀ ਕਾਫੀ ਦੇਰ ਤੋਂ ਇਹੀ ਸਾਰੇ ਮੁੰਡਿਆਂ ਦੀ ਖੁਆਇਸ਼ ਸੀਗੀ, ਜਿੰਨੇ ਅਸੀਂ ਬਾਹਰ ਗਏ ਆ, ਕਿ ਪਿੰਡ ਵਾਸਤੇ ਕੁਛ ਕੀਤਾ ਜਾਏ, ਕਿ ਨਸ਼ਿਆਂ 'ਚ ਤੁਹਾਨੂੰ ਪਤਾ ਹੀ ਹੈ ਵੀ ਕਾਫੀ ਆਪਣੇ ਮੁੰਡੇ ਲੱਗੀ ਜਾਂਦੇ ਆ, ਤੇ ਸਾਡੇ ਸਾਰਿਆਂ ਦਾ ਇਹੀ ਫੈਸਲਾ ਸੀਗਾ ਵੀ ਇਕੱਠੇ ਹੋ ਕੇ ਇੱਕ ਦਿਨ ਅਸੀਂ ਕੁਛ ਕਰਨਾ ਆ। ਸੋ ਐਤਕੀ ਪਹਿਲੀ ਵਾਰੀ ਅਸੀਂ ਸਟਾਰਟ ਕੀਤਾ ਹੈ ਪ੍ਰੋਗਰਾਮ। ਸੋ ਨੈਕਸਟ ਟਾਈਮ ਅਸੀਂ ਜਿੱਦਾਂ ਆ ਰਹੇ ਆ, ਇਹ ਮੁੰਡੇ ਮੇਰੇ ਨਾਲ ਹੋਰ ਵੀ ਮੁੰਡੇ ਬਾਹਰੋਂ ਆਏ ਆ, ਤੇ ਨੈਕਸਟ ਟਾਈਮ ਅਸੀਂ ਸੋਚ ਰਹੇ ਆ ਕਿ ਹੋਰ ਵੀ ਸਾਡੇ ਨਾਲ ਮੁੰਡੇ ਆਉਣ ਤੇ ਆਣ ਕੇ ਤੇ ਸਾਡਾ ਸਾਥ ਦੇਣ ਤੇ ਆਣ ਕੇ ਵਧੀਆ ਤਰੀਕੇ ਦੇ ਨਾਲ ਅਸੀਂ ਛਿੰਝ ਕਰਵਾ ਕੇ ਤੇ ਜਿੰਨੇ ਵੀ ਮੁੰਡੇ ਆ ਨਾਲ ਆਪਾਂ ਹੋਰ ਵੀ ਗੇਮਾਂ ਨੂੰ ਅੱਗੇ ਲੈ ਕੇ ਆਈਏ ਤੇ ਟਰਾਈ ਕਰੀਏ ਵੀ ਜਿੰਨਾ ਵੀ ਆਪਣੇ ਮੁੰਡਿਆਂ ਨੂੰ ਨਸ਼ੇ ਤੋਂ ਬਚਾ ਸਕਦੇ ਆ, ਓਨਾ ਬਚਾਈਏ।
ਹਾਂਜੀ, ਨਸ਼ਿਆਂ ਦੀ ਗੱਲ ਵੀ ਤੁਹਾਡੀ ਬਹੁਤ ਵਧੀਆ ਕਿਹਾ। ਅੱਜ ਕੱਲ੍ਹ ਦਾ ਯੂਥ ਇਸ ਦਲਦਲ ਵਿੱਚ ਲਗਾਤਾਰ ਫਸ ਰਿਹਾ।
ਜੀ, ਜੀ।
ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਮੇਰਾ ਮੈਸੇਜ ਇਹੀ ਹੈ ਕਿ ਨਸ਼ੇ ਛੱਡੋ ਜੀ, ਤੇ ਜਿੰਨੇ ਵੀ ਆਪਣੇ ਛਿੰਝਾਂ ਆ, ਮੇਲੇ ਆ, ਕਬੱਡੀ ਦੇ ਟੂਰਨਾਮੈਂਟ ਆ, ਉਹਨਾਂ ਨੂੰ ਜ਼ਿਆਦਾ ਵਧਾਓ। ਉਹ ਜ਼ਿਆਦਾ ਵਧਾਵਾਂਗੇ ਤੇ ਆਪਣਾ ਇਹ ਹੌਲੀ ਹੌਲੀ ਆਪ ਹੀ ਇਹ ਚੀਜ਼ਾਂ, ਬੱਚਿਆਂ ਦਾ ਜਿਹੜਾ ਰੁਝਾਨ ਆ ਵਧੇਗਾ। ਉਹ ਰੁਝਾਨ ਵਧਣ ਦੇ ਨਾਲ ਹੀ ਆਪਣਾ ਜਿਹੜਾ ਯੂਥ ਅੱਗੇ ਆਏਗਾ ਜੀ ਮੁੰਡਿਆਂ ਦਾ।
ਪੁਰਾਣੇ ਆਪਾਂ ਮੁਤਾਬਕ ਦੇਖੀਏ ਸਮੇਂ ਪਹਿਲੇ ਤੋਂ ਹੀ ਤੇ ਅੱਜ ਦੀ ਸਮੇਂ ਦੀ ਗੱਲ ਕਰਦੇ ਆਂ। ਜੀ। ਪਹਿਲੇ ਸਮੇਂ ਦੀਆਂ ਗੇਮਾਂ ਨੂੰ ਦੇਖਦੇ ਆਂ ਤੇ ਅੱਜ ਦੀਆਂ ਜਿਹੜੀਆਂ ਗੇਮਾਂ ਦੇਖਦੇ, ਜਿਵੇਂ ਛਿੰਝਾਂ ਹੋ ਗਈਆਂ, ਟੂਰਨਾਮੈਂਟ ਹੋ ਗਏ ਜੀ, ਉਹਨਾਂ ਵਿੱਚ ਤੇ ਅੱਜ ਦੀਆਂ ਗੇਮਾਂ ਵਿੱਚ ਕੀ ਅੰਤਰ ਦੇਖ ਰਹੇ ਹੋ?
ਇੱਦਾਂ ਹੈ ਜੀ, ਪਹਿਲਾਂ ਦੇ ਹਿਸਾਬ ਦੇ ਨਾਲ, ਪਹਿਲਾਂ ਮੈਂ ਵੀ ਭਲਵਾਨੀ ਕਰਦਾ ਸੀਗਾ ਤੇ ਚਲੋ ਕਿਸੇ ਮਜਬੂਰੀਆਂ ਕਾਰਨ ਆਪਾਂ ਨੂੰ ਬਾਹਰ ਜਾਣਾ ਪੈ ਗਿਆ। ਤੇ ਪਹਿਲਾਂ ਇੱਦਾਂ ਸੀਗਾ, ਬਹੁਤ ਵਧੀਆ, ਪਹਿਲਾਂ ਪੁਰਾਣੇ ਤਰੀਕੇ ਦੇ ਨਾਲ ਟੂਰਨਾਮੈਂਟ ਕਰਾਉਂਦੇ ਸੀ, ਛਿੰਝਾਂ ਕਰਾਉਂਦੇ ਸੀਗੇ। ਹੁਣ ਜਿੱਦਾਂ ਕਿ ਆਪਣੇ ਮੁੰਡੇ ਜ਼ਿਆਦਾ ਬਾਹਰ ਜਾਈ ਜਾਂਦੇ ਆ, ਇਹ ਚੀਜ਼ਾਂ ਕੁਛ ਤਰੀਕੇ ਦੇ ਨਾਲ ਅਲੋਪ ਹੋਈ ਜਾਂਦੀ ਆ ਪਿੰਡਾਂ ਦੇ ਵਿੱਚੋਂ। ਸੋ ਸਾਡਾ ਸਾਰੇ ਮੁੰਡਿਆਂ ਦਾ ਇਹੀ ਉਪਰਾਲਾ ਆ ਕਿ ਇਹ ਚੀਜ਼ਾਂ ਨੂੰ ਅੱਗੇ ਵੱਧ ਕੇ, ਇਹਨਾਂ ਤੇ ਜ਼ਿਆਦਾ ਪੈਸਾ ਲਾ ਕੇ, ਇਹਨਾਂ ਨੂੰ ਅੱਗੇ ਲਿਆ ਕੇ ਜਿਹੜੇ ਮੁੰਡੇ ਤਗੜੇ ਹੋਣ ਵਾਲੇ ਆ, ਉਹਨਾਂ ਦੀ ਹੈਲਪ ਕੀਤੀ ਜਾਏ, ਜਿੰਨੇ ਅਖਾੜੇ ਆ ਉਹਨਾਂ ਦੀ ਹੈਲਪ ਕੀਤੀ ਜਾਏ ਤੇ ਜਿੰਨੇ ਤਗੜੇ ਹੋਣ ਵਾਲੇ ਮੁੰਡੇ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਉਹਨਾਂ ਨੂੰ ਕਿਸੇ ਜਗ੍ਹਾ ਤੇ ਪਹੁੰਚਾਇਆ ਜਾਏ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਆਣ ਕੇ ਕਵਰ ਕਰ ਰਹੇ ਹੋ। ਬਾਕੀ ਗੱਲ ਛਿੰਝ ਦੀ ਆ, ਛਿੰਝ ਪਹਿਲੋਂ ਵੀ ਹੁੰਦੀ ਸੀ ਤੇ ਹਰ ਸਾਲ ਹੁੰਦੀ ਰਹਿੰਦੀ ਆ। ਇੱਕ ਸਾਡਾ ਮੇਨ ਮਕਸਦ ਇਹ ਆ ਵੀ ਅਸੀਂ NRI ਮੁੰਡੇ ਜਿੰਨੇ ਵੀ ਆ ਬਾਹਰ ਚਲੇ ਗਏ ਆ, ਤੁਹਾਨੂੰ ਦੱਸਿਆ ਹੀ ਆ। ਇੱਕ ਅਸੀਂ ਹੁਣ ਸਾਰਾ ਗਰੁੱਪ ਇਕੱਠਾ ਹੁੰਦੇ ਆ ਤੇ ਨਿਆਣੇ ਸਾਡੇ ਨਾਲ ਜੁੜੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਨਿਆਣੇ ਖੇਡਣ ਵਾਸਤੇ ਤਿਆਰ ਆ ਬਿਲਕੁਲ। ਸਿਰਫ ਇੱਕ ਪ੍ਰੇਰਨਾ ਦੇਣੀ ਆ ਵੀ ਇੱਥੇ ਗਰਾਊਂਡ 'ਚ ਆਉਣ। ਜਦੋਂ ਬੰਦਾ ਗਰਾਊਂਡ 'ਚ ਆਊਗਾ ਤੇ ਮਿਹਨਤ ਕਰੂਗਾ, ਕਰੂਗਾ, ਇੱਕ ਦੂਜੇ ਨੂੰ ਦੇਖ ਕੇ ਕਰੂਗਾ ਜ਼ਰੂਰ ਮਿਹਨਤ। ਅਸੀਂ ਇਹ ਚਾਹੁੰਦੇ ਆ ਵੀ ਚਲੋ ਹੋਰ ਨਹੀਂ, ਇੱਕ ਦੋ ਮੁੰਡਾ ਪਿੰਡ ਵਿੱਚੋਂ ਭਲਵਾਨ ਉੱਠੇ, ਵਧੀਆ ਇੱਦਾਂ ਹੀ ਛਿੰਝ ਹੁੰਦੀ ਰਹੇ।
ਠੀਕ ਹੈ। ਇਸ ਸਾਲ ਜੀ ਪਹਿਲੀ ਛਿੰਝ ਆਪਣੀ ਹੋ ਰਹੀ ਹੈ?
ਨਹੀਂ ਜੀ।
ਲੱਖਣ ਪਾ।
ਨਹੀਂ ਜੀ, ਇਹ ਬਹੁਤ ਸਮੇਂ ਤੋਂ, ਸਾਡੇ ਤੋਂ ਪਹਿਲੋਂ ਦੀ ਹੋ ਰਹੀ।
ਪੁਰਾਤਨ ਸਮੇਂ ਤੋਂ।
ਹਾਂਜੀ, ਪਿੰਡ ਦਾ ਪਹਿਲਵਾਨ ਸਾਡਾ ਚਾਚਾ ਗੁਰਬਚਨ ਸਿੰਘ ਪਹਿਲਵਾਨ, ਗੁਰਦੇਵ ਸਿੰਘ ਦਾ ਡੈਡੀ ਪੰਜਾਬ ਟਾਈਗਰ ਦਰਸ਼ਨ ਸਿੰਘ ਪਹਿਲਵਾਨ। ਹੁਣ ਗੁਰਦੇਵ ਸਿੰਘ ਪਹਿਲਵਾਨ ਨੇ ਅਖਾੜਾ ਬਣਾਇਆ ਆਪਣੀ ਪੈਲੀ 3.5 ਕਿੱਲਿਆਂ ਦੇ ਵਿੱਚ। ਭਲਵਾਨਾਂ ਨੂੰ ਦੋ ਬੋਰੀਆਂ ਬਦਾਮ, ਪੰਜ ਸੱਤ ਟੀਨ ਘਿਓ ਦੇ, ਕਮਰੇ, 200-400 ਮੁਰਗਾ ਫਰੀ ਵੱਲੋਂ ਲਿਆ ਕੇ ਦੇ ਕੇ ਜਾਂਦਾ ਜਦੋਂ ਵੀ ਜਾਂਦਾ। ਸਾਰੇ ਪਿੰਡ ਵੱਲੋਂ ਅਸੀਂ ਇਹਦਾ ਧੰਨਵਾਦ ਕਰਦੇ ਹਾਂ ਕਿ ਸਾਰਾ ਉਪਰਾਲਾ ਕਰਕੇ ਇਹਨੇ ਮੁੰਡਿਆਂ ਨੂੰ ਜੋੜਿਆ ਤੇ ਪਿੰਡ ਦੇ ਵਿੱਚ ਆਣ ਕੇ ਛਿੰਝ ਪਵਾਈ। ਸਪੈਸ਼ਲ ਛਿੰਝ ਪਵਾਉਣ ਵਾਸਤੇ ਗੁਰਦੇਵ ਸਿੰਘ ਆਇਆ। ਸਾਡਾ ਪਰਿਵਾਰ ਵੱਲੋਂ, ਪਿੰਡ ਵੱਲੋਂ, ਇਲਾਕੇ ਵੱਲੋਂ ਸਾਰੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜਿਵੇਂ ਅੱਜ ਅਸੀਂ ਪਿੰਡ ਲੱਖਣ ਕਲਾਂ ਕਪੂਰਥਲਾ ਤੋਂ ਗੱਲ ਕਰ ਰਹੇ ਸੀ, ਸਾਡੇ ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਅੱਧਾ ਹੀ ਵੀਡੀਓ ਦਿਖਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ।
ਬਹੁਤ ਵਧੀਆ। ਤੇ ਸ਼ਿੱਪੂ ਡੇਰਾ ਬਾਬਾ ਨਾਨਕ ਦੇ ਮੱਲ ਜਲਦੀ ਖਾੜੇ 'ਚ ਆ ਜਾਣ। ਨਾਲ ਹੀ ਬੇਨਤੀ ਕਰਦੀ ਹੈ ਸੋਨੂ ਸ਼ੇਰਾ, ਵੀਰਾ ਹੁਸ਼ਿਆਰਪੁਰ।
ਰੈਫਰੀ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਸਮਾਂ ਵੀ ਜ਼ਰੂਰ ਨੋਟ ਕਰਦੇ ਰਿਹਾ ਕਰੋ। ਐ
ਹੋਈ ਹੈ। ਬਹੁਤ ਬਹੁਤ ਧੰਨਵਾਦ ਸੋਨੂ ਭਾਜੀ ਤੇ ਬਿੱਟਾ ਪ੍ਰਧਾਨ ਜੀ ਆਏ ਹੈ। ਗੁਰਜੀਤ ਭਲਵਾਨ ਅਮਰੀਕਾ ਵੱਲੋਂ 1 ਲੱਖ ਰੁਪਈਆ ਤੇ ਤਿੰਨ
ਤੇ ਆਪਣਾ ਏਰੀਆ ਕਪੂਰਥਲਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਤਾਂ ਕਰਕੇ ਅਸੀਂ ਪਿੰਡਾਂ 'ਚ ਘੁੰਮਦੇ ਰਹਿੰਦੇ ਆਂ। ਸਰ ਜੀ ਨੂੰ ਪਤਾ ਹੋਵੇ, ਤਕਰੀਬਨ 2 ਮਹੀਨੇ ਹੋ ਚੱਲੇ ਆ। ਤੇ ਭਰਤੀ ਆਰਮੀ ਦੀ ਉਹੀ ਅਗਨੀਵੀਰ ਦੀ ਹੈ, ਜੋ ਕਿ 4 ਸਾਲ ਦੀ ਅਜੇ ਤੱਕ। ਉਹਦੇ ਵਾਸਤੇ ਸਾਈਟ 12 ਮਾਰਚ ਦੀ ਖੁੱਲ੍ਹੀ ਹੈ, 10 ਅਪ੍ਰੈਲ ਤੱਕ ਸਾਈਟ ਚੱਲੇਗੀ। ਉਮਰ ਹੈਗੀ 17.5 ਤੋਂ 21 ਸਾਲ, 10ਵੀਂ ਪਾਸ, ਪਲੱਸ 2 ਪਾਸ, ਟੈਕਨੀਕਲ ਕਲਰਕ 'ਚ ਦੇ ਸਕਦੇ ਆ। ਜੇ ਕੋਈ ਚਾਹਵਾਨ ਹੈ, ਆਪਣੇ ਲਾਗੇ ਕੈਫੇ ਤੇ ਜਾਓ, ਸਰਕਾਰੀ ਫੀਸ 250 ਰੁਪਈਆ ਹੈ, ਤੇ ਉਹ ਆਪਣਾ ਅਪਲਾਈ ਕਰ ਸਕਦੇ ਆ। ਜੇ ਕਿਸੇ ਨੇ ਸਾਡੇ ਕੋਲ ਕਰਾਣੀ ਹੈ, ਅਸੀਂ ਵੀ ਕਰ ਦਾਂਗੇ। ਸਰਕਾਰੀ ਫੀਸ ਸਿਰਫ 250 ਰੁਪਈਆ ਹੈ, ਇਹ ਤੋਂ ਇਲਾਵਾ ਕੋਈ ਹੋਰ ਪੈਸਾ ਨਹੀਂ ਹੈਗਾ। ਤੇ ਐਤਕੀਂ ਚਾਂਸ ਬਹੁਤ ਜ਼ਿਆਦਾ ਨੇ ਆਪਣੇ ਸਿੱਖ ਰੈਜੀਮੈਂਟ ਦੇ ਸਿੱਖ ਨੌਜਵਾਨਾਂ ਦੇ, ਉਹਦੇ ਵੈਕੈਂਸੀਆਂ ਬਹੁਤ ਜ਼ਿਆਦਾ ਖਾਲੀ ਨੇ। ਨਹੀਂ ਤੇ ਇਹ ਵੈਕੈਂਸੀਆਂ ਜਿਹੜੀਆਂ ਆਪਣੀਆਂ ਕੀ ਇਹ ਦੂਜੀਆਂ ਅਦਰ ਕੰਟਰੀ ਨੂੰ ਚੱਲ ਜਾਣੀਆਂ। ਫਿਰ ਤੁਸੀਂ ਕੱਲ੍ਹ ਨੂੰ ਜਾ ਕੇ ਫਿਰ ਧਰਨੇ ਲਾਉਣੇ ਆ ਕਿ ਸਾਡੀਆਂ ਵੈਕੈਂਸੀਆਂ ਦੂਜੀਆਂ ਕਾਸਟਾਂ ਨੂੰ ਦੇ ਦਿੱਤੀਆਂ ਜਾਂ ਦੂਜੀਆਂ ਸਟੇਟਾਂ ਨੂੰ ਦੇ ਦਿੱਤੀਆਂ। ਇਸ ਕਰਕੇ ਅਸੀਂ ਤੁਹਾਨੂੰ ਪਹਿਲਾਂ ਅਵੇਅਰ ਕਰਨ ਆਏ ਆ ਤੇ ਵੱਧ ਤੋਂ ਵੱਧ ਆਪਣੇ ਪਿੰਡ 'ਚ, ਗਰੁੱਪਾਂ 'ਚ, ਗੁਰਦੁਆਰੇ 'ਚ ਅਨਾਊਂਸਮੈਂਟ ਕਰਾਓ। ਜੇ ਕਿਸੇ ਨੇ ਭਰਤੀ ਹੋਣੀ ਹੈ ਤੇ 10 ਅਪ੍ਰੈਲ ਲਾਸਟ ਡੇਟ ਦਿੱਤੀ ਹੈ, 10-12 ਦਿਨ ਬਚੇ ਨੇ, ਜਾ ਕੇ ਆਪੋ ਆਪਣਾ ਕੈਫੇ ਤੋਂ ਅਪਲਾਈ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ।
ਮਾਣ ਅਤੇ ਫਖਰ ਮਹਿਸੂਸ ਕਰਦੇ ਹਾਂ ਕਿ ਤੁਹਾਡਾ ਕਦਮ ਕਦਮ ਚੱਲ ਕੇ ਇੱਥੇ ਆਉਣਾ ਸਾਡੇ ਸਿਰ ਮੱਥੇ ਪ੍ਰਵਾਨ ਹੈ। ਇੱਕ ਬੜੇ ਮਾਣ ਤੇ ਫਖਰ ਵਾਲੀ ਗੱਲ ਹੈ, ਪ੍ਰਾਰੰਭਤਾ ਕਰਾਈ ਹੈ, ਜਿਹਨੂੰ ਕਿ ਆਪਾਂ ਬੜੇ ਮਾਣ ਨਾਲ ਕਹਿੰਦੇ ਹਾਂ, "Well begun is half done." ਚੰਗੀ ਸ਼ੁਰੂਆਤ ਅੱਧਾ ਕੰਮ ਖਤਮ ਵਾਲੀ ਗੱਲ ਹੈ। ਦੂਜਾ, ਮੈਂ ਮਾਈਕ ਦੇ ਬਿਲਕੁਲ ਨੇੜੇ ਕਰਦੇ ਜਾਵਾਂਗਾ ਕਿ ਸਾਡੇ ਹੀ ਨਗਰ ਦੇ ਸਰਦਾਰ ਸੁਰਿੰਦਰ ਸਿੰਘ ਜੀ ਸੋਢੀ ਸੂਬੇਦਾਰ ਬਣ ਕੇ, ਸਟਾਰ ਹੋਲਡਰ ਬਣ ਕੇ ਆਪਣੀ ਫੌਜ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਆਏ ਹਨ। ਇਹਨਾਂ ਦੀ ਵਿਸ਼ੇਸ਼ ਮੁਹਿੰਮ ਇੱਕ ਚੱਲਦੀ ਹੈ ਕਿ 10 ਅਪ੍ਰੈਲ ਤੱਕ ਇਹ ਸਾਈਟ ਆਰਮੀ ਦੀ ਭਰਤੀ ਦੀ ਖੁੱਲ੍ਹੀ ਹੈ। ਜਿਹੜੇ ਵੀ ਨੌਜਵਾਨ 18 ਸਾਲ ਤੋਂ ਉੱਪਰ ਵਾਲੇ ਭਰਤੀ ਹੋਣਾ ਚਾਹੁੰਦੇ ਨੇ, ਉਹ ਅੱਜ ਵੀ ਚੱਲਦੇ ਮੇਲੇ ਦੇ ਦੌਰਾਨ ਇਹ ਸਾਡੇ ਨੌਜਵਾਨ ਸਾਹਿਬ ਬਹਾਦਰ ਸੂਬੇਦਾਰ ਸੁਰਿੰਦਰ ਸਿੰਘ ਸੋਢੀ ਸਾਹਿਬ ਨਾਲ ਸੰਪਰਕ ਕਰਨ, ਤਾਂ ਕਿ ਕਿਸੇ ਨੂੰ ਰੋਟੀ ਰੋਜੀ ਦਾ ਸਾਧਨ ਅਤੇ ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲ ਸਕੇ। ਬਾਕੀ ਵੱਖ-ਵੱਖ ਚੈਨਲਾਂ ਵੱਲੋਂ ਆਏ ਹੋਏ ਮੀਡੀਆ ਵਾਲੇ ਵੀਰਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ। ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਤੁਹਾਡੇ ਰਾਹੀਂ ਇਹ ਸੰਦੇਸ਼ ਜੋ ਕਿ ਨਸ਼ਾ ਮੁਕਤ ਪੰਜਾਬ ਹੈ, ਇਹ ਤੁਹਾਡੇ ਰਾਹੀਂ ਜਾ ਸਕਦਾ ਹੈ, ਕਿਉਂਕਿ ਸਾਡਾ ਅਦਾਰਾ ਇੱਕ ਪਿੰਡ ਪੱਧਰ ਤੱਕ ਹੈ, ਤੁਹਾਡਾ ਅਦਾਰਾ ਅੰਤਰਰਾਸ਼ਟਰੀ ਪੱਧਰ ਤੱਕ ਹੈ, ਜਿਹਦੇ 24 ਕਪੂਰਥਲਾ ਪੰਜਾਬ ਟੀਵੀ ਵਾਲੇ, ਹੋਰ ਸੱਜਣ ਜਾਂ ਮੈਨੂੰ ਬਾਅਦ 'ਚ ਦੱਸ ਦਿਓ, ਮੈਂ ਤੁਹਾਡਾ ਵਿਸ਼ੇਸ਼ ਤੌਰ ਤੇ ਮਾਣ ਕਰ ਦਿਆਂਗਾ। ਉਧਰ ਬੀਬੀਆਂ ਮਾਤਾਵਾਂ ਆਪਣੇ ਕੰਮਾਂ ਕਾਜਾਂ ਤੋਂ ਵਿਹਲੀਆਂ ਹੋ ਕੇ ਆਈਆਂ ਨੇ। ਜੀ ਆਇਆਂ ਤੁਹਾਨੂੰ। ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਕੁਰਸੀਆਂ ਦੀ ਘਾਟ ਆਈ ਹੈ, ਅਸੀਂ ਬੰਦੋਬਸਤ ਕਰਦੇ ਹਾਂ ਜੀ, ਬੀਬੀ ਮਹਿਸੂਸ ਨਾ ਕਰਿਓ, ਕੁਰਸੀਆਂ ਤੁਹਾਡੇ ਵਾਸਤੇ ਵੀ ਆ ਰਹੀਆਂ। ਇੱਕ ਖੁਸ਼ੀ ਦਾ ਜੈਕਾਰਾ ਲਾ ਦਿਓ ਜੀ ਸਾਰੇ ਜਣੇ। ਮੇਰਾ ਗਲਾ ਠੀਕ ਨਹੀਂ ਸੀ, ਪਰ ਫਿਰ ਵੀ ਬੱਚਿਆਂ ਨੇ ਮੈਨੂੰ ਮਜਬੂਰ ਕਰਕੇ ਕਿਹਾ। ਮੰਚ ਦੇ ਉੱਪਰ ਸਰਦਾਰ ਰਣਜੀਤ ਸਿੰਘ ਇੰਗਲੈਂਡ ਤੋਂ, ਹੋਰ ਉਹਨਾਂ ਦੇ ਨਾਲ ਪਤਵੰਤੇ ਸੱਜਣ ਵਿਸ਼ੇਸ਼ ਤੌਰ ਤੇ।
ਭਾਜੀ, ਚੱਕ ਲਓ ਮਾਈਕ ਤੋਂ, ਛੇੜੋ ਕਹਾਣੀ ਨਾਲ ਗੱਲਾਂ।
ਹਾਂਜੀ ਬਲਦੇਵ ਭਾਜੀ, ਬਹੁਤ ਟੌਪ ਦੀ ਕੁਸ਼ਤੀ ਸਾਹਮਣੇ ਆ ਖੇਡ ਦੇ ਮੈਦਾਨ ਚੱਲਦੀ ਪਈ। ਇੱਕ ਬੰਨੇ ਯਾਤਰਾ ਸ਼ੰਕਰ ਦੀ ਧਰਤੀ ਦਾ ਮੱਲ ਵੱਡਾ ਖਾੜਾ, ਗੁਰਦਾਸ ਸਿੰਘ ਜੀ ਪਹਿਲਵਾਨ ਜੀ। ਉਹਨਾਂ ਦਾ
ਬਾਬਾ ਬੁੱਧ ਉਸਤਾਦ ਹੋ ਗਿਆ। ਬਹੁਤ ਹੀ ਸ਼ਾਨਦਾਰ ਕੁਸ਼ਤੀ ਆ, ਦੋਨੋਂ ਪਹਿਲਵਾਨ ਚੋਟੀ ਦੇ ਆ, ਦੋਨੋਂ ਪਹਿਲਵਾਨ ਬਰਾਬਰ ਦੇ ਆ। ਇਹ ਦੇਖੋ ਬਾਹਾਂ ਕਿੱਦਾਂ ਚੱਲਦੀਆਂ, ਜਿੱਦਾਂ ਮਰਸ। ਸਾਡੇ ਬਹੁਤ ਸਤਿਕਾਰਯੋਗ ਰਣਜੀਤ ਸਿੰਘ ਜੀ ਗਿੱਲ ਯੂਕੇ ਵਾਲੇ, ਉਹਨਾਂ ਦਾ ਵੱਡਾ ਯੋਗਦਾਨ ਆ, ਤਹਿ ਦਿਲੋਂ ਧੰਨਵਾਦ ਕਰਦੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਪਟਵਾਰੀ ਸਾਹਿਬ, ਸਾਡੇ ਵੱਡੇ ਭਾਜੀ ਸਰਦਾਰ ਮਨਪ੍ਰੀਤ ਸਿੰਘ ਜੀ USA ਦੀ ਧਰਤੀ ਤੋਂ ਬਿਲਕੁਲ।
ਛਿੰਝ ਮੇਲੇ ਤੋਂ ਸਾਨੂੰ ਬਹੁਤ ਹੀ ਚਾਅ ਤੇ ਉਤਸ਼ਾਹ ਵਾ, ਕਿਉਂਕਿ ਇਹ ਹਰ ਸਾਲ ਦੀ ਤਰ੍ਹਾਂ ਸਾਡੇ ਪਿੰਡ ਵਿੱਚ ਛਿੰਝ ਮੇਲਾ ਹੁੰਦਾ ਹੈ। ਇਸ ਵਾਰ ਵੀ ਅਸੀਂ ਵਧੀਆ ਤਰੀਕੇ ਨਾਲ ਕਰਾਉਣ ਜਾ ਰਹੇ ਹਾਂ ਜੀ। ਇਹਦੇ ਵਿੱਚ ਲਗਭਗ 25 ਅਖਾੜਿਆਂ ਦੇ ਭਲਵਾਨ ਆਏ ਆ। ਵਧੀਆ ਭਲਵਾਨਾਂ ਦੀਆਂ ਕੁਸ਼ਤੀਆਂ ਹੋਣ ਜਾ ਰਹੀਆਂ। ਜਿਹੜੀਆਂ ਮੇਨ ਕੁਸ਼ਤੀ ਆ, ਉਹ ਜੱਸੇ ਪੱਟੀ ਦੀ ਤੇ ਭਾਰਤ ਕੇਸਰੀ ਦਿੱਲੀ ਦੀ ਹੋਣ ਜਾ ਰਹੀ ਹੈ ਜੀ। ਜਿਹੜੀਆਂ ਮੇਨ ਕੁਸ਼ਤੀ ਆ, ਉਹ ਜੱਸੇ ਪੱਟੀ ਦੀ ਤੇ ਭਾਰਤ ਕੇਸਰੀ ਦਿੱਲੀ ਦੀ ਹੋਣ ਜਾ ਰਹੀ ਹੈ ਜੀ। 1 ਲੱਖ ਰੁਪਈਆ ਰੱਖਿਆ ਗਿਆ ਤੇ ਬਾਕੀ ਦੂਸਰੀਆਂ ਕੁਸ਼ਤੀਆਂ ਪਹਿਲਵਾਨਾਂ ਦੇ ਹਿਸਾਬ ਨਾਲ ਉਹ ਵੀ ਚੰਗੇ ਪ੍ਰਾਈਜ਼। ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੀ ਨੌਜਵਾਨਾਂ ਨੂੰ, ਇਸੇ ਕਰਕੇ ਅਸੀਂ ਆਹ ਛਿੰਝ ਮੇਲੇ ਕਰਾਉਂਦੇ ਆਂ, ਪਿੰਡ ਦੇ ਵਿੱਚ ਹੋਰ ਵੀ ਪ੍ਰੋਗਰਾਮ ਕਰਾਉਂਦੇ ਆਂ, ਵੀ ਤਾਂ ਜੋ ਕਿ ਪੰਜਾਬ ਦੀ ਜਵਾਨੀ ਤੇ ਸਾਡਾ ਪਿੰਡ ਦੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਦੇ ਨਾਲ ਜੁੜਨ। ਚਿੱਟੇ ਵਰਗੇ ਭਿਆਨਕ ਨਸ਼ੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਪੰਜਾਬ ਦੀ ਨੌਜਵਾਨੀ ਦਾ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੀ ਅਸੀਂ ਗਰਾਊਂਡਾਂ ਦੇ ਨਾਲ ਜੋੜ ਰਹੇ ਹਾਂ ਤੇ ਤਾਂ ਇੱਦਾਂ ਦੇ ਮੇਲੇ ਕਰਾ ਰਹੇ ਹਾਂ ਪਿੰਡ 'ਚ। ਤੇ ਪਹਿਲਾਂ ਵੀ ਵਧੀਆ ਸੀ, ਪਰ ਹੁਣ ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ ਛਿੰਝਾਂ ਜ਼ਿਆਦਾ ਵਧੀਆ ਹੋ ਰਹੀਆਂ। ਕਿਉਂ ਪਲੇਅਰ ਨੂੰ ਤਿਆਰ ਹੋਣ ਵਾਸਤੇ ਚੰਗੀ ਮਿਹਨਤ ਚਾਹੀਦੀ ਤੇ ਮਿਹਨਤ ਦੇ ਨਾਲ ਨਾਲ ਚੰਗੀ ਖੁਰਾਕ ਚਾਹੀਦੀ ਤੇ ਖੁਰਾਕ ਵੀ ਪੈਸੇ ਦੇ ਸਿਰ ਤੇ ਹੁੰਦੀ। ਸੋ ਇਸ ਕਰਕੇ ਅੱਜ ਕੱਲ੍ਹ ਛਿੰਝਾਂ ਦੇ ਵਿੱਚ ਪ੍ਰਾਈਜ਼ ਬਹੁਤ ਜ਼ਿਆਦਾ ਰੱਖੇ ਜਾ ਰਹੇ ਆ ਤੇ ਭਲਵਾਨਾਂ ਨੂੰ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਨਾਲ ਪੈਸਿਆਂ ਦੀ ਵੀ ਸਪੋਰਟ ਹੋ ਰਹੀ ਹੈ। ਛਿੰਝ ਦੇ ਵਿੱਚ ਜਿਹੜੇ ਵੀ ਸਾਡੇ ਪਤਵੰਤੇ ਸੱਜਣ ਆਏ ਆ ਪਿੰਡ ਦੇ ਵਿੱਚੋਂ, ਸਾਡੇ ਜਿੰਨੇ ਵੀ ਸਾਡੇ ਪਿੰਡ ਦੇ ਮੁੰਡੇ, ਨੌਜਵਾਨ, ਬੀਬੀਆਂ ਜਾਂ ਲਾਗੇ ਬੰਨੇ ਪਿੰਡਾਂ ਤੋਂ ਦਰਸ਼ਕ ਦੇਖਣ ਵਾਸਤੇ ਆਏ ਮੇਲਾ, ਅਸੀਂ ਉਹਨਾਂ ਦੇ ਵਾਸਤੇ ਲਗਭਗ 21 ਲੱਕੀ ਡਰਾਅ ਕੱਢਣ ਜਾ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਪੱਖੇ, ਫਰਿੱਜਾਂ, ਕੂਕਰ, ਘਰ ਦੀ ਕਿਚਨ ਦਾ ਸਮਾਨ, ਇੱਦਾਂ ਦੀਆਂ ਚੀਜ਼ਾਂ ਅਸੀਂ ਕੱਢਣ ਜਾ ਰਹੇ ਹਾਂ ਜੀ।
ਨੌਜਵਾਨੀ ਨੂੰ ਵੀ ਤੇ ਹਰੇਕ ਆਪਣੇ ਸਿਆਣੇ ਵਰਗ ਨੂੰ, ਬਜ਼ੁਰਗਾਂ ਨੂੰ ਵੀ, ਵੀ ਆਪਾਂ ਰਾਜਨੀਤੀ ਨੂੰ ਛੱਡ ਕੇ, ਆਪਾਂ ਰਾਜਨੀਤੀ ਦੇ ਪੱਧਰ ਤੋਂ ਉੱਪਰ ਉੱਠ ਕੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਖੇਡਾਂ ਕਰਾਈਏ, ਨੌਜਵਾਨੀ ਨੂੰ ਆਪਾਂ ਨਸ਼ੇ ਤੋਂ ਦੂਰ ਕਰੀਏ, ਆਪਾਂ ਰਲ ਮਿਲ ਕੇ ਇੱਕ ਦੂਸਰੇ ਦਾ ਸਾਥ ਦਈਏ, ਤਾਂ ਜੋ ਕਿ ਆਪਾਂ ਨਸ਼ੇ ਤੋਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਿਆ ਜਾ ਸਕੇ। ਚੀਜ਼ ਨੂੰ ਮੁੱਖ ਰੱਖਦਿਆਂ ਸਭ ਤੋਂ ਪਹਿਲਾਂ ਤੇ ਮੇਨ ਅਸੀਂ ਗਰਾਊਂਡ ਦੀ ਤਿਆਰੀ ਬਹੁਤ ਵਧੀਆ ਕੀਤੀ ਆ। ਉਸ ਤੋਂ ਇਲਾਵਾ ਹਰੇਕ ਅਖਾੜੇ ਦੇ ਪਹਿਲਵਾਨਾਂ ਵਾਸਤੇ ਉਹਨਾਂ ਦਾ ਵੱਖਰਾ ਸੈਟਅਪ ਲਾਇਆ, ਅੰਦਰ ਵੱਖਰਾ ਉਹਨਾਂ ਦੀ ਜਗ੍ਹਾ ਫਿਕਸ ਕੀਤੀ ਆ। ਹਰੇਕ ਅਖਾੜੇ ਦੇ ਪਹਿਲਵਾਨ ਆਪਣਾ ਵੱਖਰਾ ਵੱਖਰਾ ਬੈਠਣ ਦਾ, ਫਿਰ ਉਹਨਾਂ ਦੇ ਜਿਹੜੇ ਪਹਿਲਾਂ ਦੂਰੋਂ ਪਹਿਲਵਾਨ ਆਏ, ਉਹਨਾਂ ਦੇ ਰਹਿਣ ਵਾਸਤੇ ਰਾਤ ਅਸੀਂ ਇੱਥੇ ਕਮਰਿਆਂ ਦਾ ਅਰੇਂਜਮੈਂਟ ਵੀ ਕੀਤਾ। ਉਹਨਾਂ ਦੀ ਰੋਟੀ ਪਾਣੀ ਦਾ, ਉਹਨਾਂ ਦੇ ਆਉਣ ਜਾਣ ਦਾ ਖਰਚਾ, ਉਹਨਾਂ ਨੂੰ ਕੱਪੜੇ ਧੋਤੇ ਤੱਕ ਵੀ ਦਿੱਤੇ ਗਏ ਆ। ਹਰੇਕ ਫੈਸਿਲਿਟੀ ਸਾਡੇ ਵੱਲੋਂ ਦਿੱਤੀ ਗਈ ਆ। ਤੇ ਹੋਰ ਵੀ ਜਿੰਨੇ ਵੀ ਕੋਈ ਵੀ ਜਿਹੜੇ ਵੀ ਪਹਿਲਵਾਨ ਆ ਰਹੇ ਆ, ਸਾਰਿਆਂ ਵਾਸਤੇ ਮਤਲਬ ਵੱਧ ਚੜ੍ਹ ਕੇ ਹੀ ਸਹਿਯੋਗ, ਕਿਸੇ ਵੀ ਚੀਜ਼ ਦੀ ਲੋੜ ਆ, ਸਾਡੀ ਛਿੰਝ ਕਮੇਟੀ, ਸਾਡੇ NRI ਵੀਰ।
ਪਹਿਲਵਾਨ ਪਤਲੂ ਹੋਣਾਂ ਦਾ ਵੀ ਧੰਨਵਾਦ ਕਰਦੇ ਆ, ਪਹਿਲਵਾਨ ਪਤਲੂ ਹੋਣਾਂ ਦਾ ਵੀ ਧੰਨਵਾਦ ਕਰਦੇ ਆ। ਅੱਜ ਚੋਟੀ ਦਾ ਇਹ ਛਿੰਝ ਮੇਲਾ ਚੱਲਦਾ ਹੋਇਆ ਹੈ ਔਰ ਕਪੂਰਥਲਾ ਪਿੰਡ ਲੱਖਣ ਕਲਾਂ। ਸਟੇਜ ਵੱਲ ਨਿਗਾਹ ਮਾਰੀਏ ਸਾਰੇ NRI ਵੀਰ।
ਦੇਖ ਰਹੇ ਮੇਰੇ ਵੀਰੋ, ਰੁਸਤਮੇ ਹਿੰਦ ਪਹਿਲਵਾਨ ਮਿਹਰਦੀਨ ਸਾਹਿਬ ਦਾ ਲਖਤੇ ਜਿਗਰ ਮਜੀਦਾ ਪਹਿਲਵਾਨ ਪੁੱਜ ਗਿਆ। ਮੇਰੇ ਵੀਰੋ, ਤਾੜੀਆਂ ਖੁੱਲ੍ਹ ਕੇ ਲਾ ਦਿਓ। ਬੇਨਤੀ ਕਰਾਂਗੇ ਮਜੀਦੇ ਪਹਿਲਵਾਨ ਨੂੰ ਕਿ ਅਖਾੜੇ ਪਾਤਸ਼ਾਹ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਜਿੰਨੇ ਵੀ ਪਹਿਲਵਾਨ ਸਾਡੇ ਵਿਚਕਾਰ ਪੁੱਜੇ ਆ, ਦੀਆਂ ਸੰਗਤਾਂ ਵੱਲੋਂ, ਗੁਰਦੇਵ ਪਹਿਲਵਾਨ ਜੀ ਯੂਕੇ ਵਾਲਿਆਂ ਵੱਲੋਂ, ਸਾਰੀ ਪ੍ਰਬੰਧਕ ਕਮੇਟੀ ਵੱਲੋਂ, ਸਰਪੰਚ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਵੱਲੋਂ ਤਹਿ ਦਿਲੋਂ ਧੰਨਵਾਦ।